ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ ਜੀ?
ਵਧੀਆ ਜੀ ਡਾਕਟਰ ਸਾਹਿਬ।
ਅੱਛਾ, ਮੈਂ ਨਾ ਇੱਕ ਵੀਰ ਨੂੰ ਮੈਡੀਸਨ ਦੇਣ ਲੱਗਾ ਆ।
ਹਾਂਜੀ।
ਇੱਕ ਨਾ ਮੈਡੀਸਨ ਦੇਣ ਲੱਗਾ ਹੁਣ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕਹਿੰਦੇ ਮੈਂ ਤੁਹਾਡੀ ਗੱਲ ਵੀ ਕਰਵਾ ਦਿੰਦਾ।
ਹਾਂਜੀ।
ਤੇ ਤੁਸੀਂ ਮੈਨੂੰ ਆਪਣੀ ਪ੍ਰੋਬਲਮ ਦਾ ਦੱਸੋ, ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲ ਸੀ ਜਿਹੜੀ ਤੁਸੀਂ ਮੇਰੇ ਕੋਲ ਦਵਾਈ ਖਾਧੀ ਆ ਤੇ ਤੁਹਾਨੂੰ ਉਹਦੇ ਨਾਲ ਕੀ ਫਾਇਦਾ ਹੋਇਆ?
ਫਾਇਦਾ ਸਾਰਾ ਹੀ ਫਾਇਦਾ, ਤੈਨੂੰ ਪਤਾ ਦੱਸੀ ਦੀ ਗੱਲ ਸਾਰੀ।
ਮੈਨੂੰ ਦੱਸੀ ਹੈ ਨਾ, ਹੁਣ ਆ ਵੀਰ ਸੁਣਦੇ ਆ। ਇੱਕ ਮਿੰਟ, ਤੁਸੀਂ ਮਾੜੀ ਜੀ ਹੈਲੋ ਕਰਨ ਨੂੰ ਯਕੀਨ ਆ ਜਾਓ। ਬੋਲੋ।
ਹਾਂਜੀ ਹਾਂਜੀ ਵੀਰ ਜੀ।
ਹਾਂ, ਹੋਈ ਨਾ ਗੱਲ?
ਹਾਂਜੀ ਹਾਂਜੀ। ਹਾਂਜੀ।
ਹੁਣ ਦੱਸੋ, ਇਹ ਸੁਣਦਾ?
ਹੈਲੋ।
ਹਾਂਜੀ ਹਾਂਜੀ।
ਸੁਣਦਾ ਸੁਣਦਾ ਦੱਸੋ।
ਮੇਰੀ ਗੱਲ ਸੁ- ਮੇਰੀ ਗੱਲ ਸੁਣੋ, ਦਵਾ- ਜਿਹੜੀ ਦਵਾਈ ਦਿੱਤੀ ਨਾ ਮੈਂ ਲਈ ਆ, ਉਹ ਮਤਲਬ ਪਹਿਲਾਂ ਮੈਂ ਨਾ ਜਦੋਂ ਮੈਂ ਮ- ਮਗਰ ਸਿਹਾੜੀ ਆਉਂਦੀ ਹੁੰਦੀ ਸੀ, ਜਦੋਂ ਮੈਂ ਲੱਗ ਜਾਣਾ ਕੁੜੀ ਡਾਊਨ ਹੋ ਜਾਂਦਾ ਹੁੰਦਾ ਸੀ।
ਹਾਂ। ਹੂੰ। ਡਾਊਨ ਹੋ ਜਾਂਦਾ, ਠੀਕ ਆ।
ਹੁਣ ਪੂਰੀ ਗੱਲਬਾਤ ਆ।
ਪੂਰੀ ਗੱਲਬਾਤ ਆ।
ਹਾਂ।
ਠੀਕ ਹੈ, ਠੀਕ ਠੀਕ ਹੈ।
ਹੂੰ।
ਤੇ ਕਿਹੜੇ ਕਿਹੜੀ ਚੀਜ਼ ਦਾ ਫਾਇਦਾ? ਇੱਕ ਤਾਂ ਮਤਲਬ ਇਰੈਕਸ਼ਨ ਵੱਧ ਗਈ, ਜਿਹੜਾ ਢਿੱਲਾਪਨ ਸੀ ਉਹ ਠੀਕ ਹੋ ਗਿਆ। ਹੋਰ?
ਤੇ ਇੱਕ ਨਾਲ ਮੇਰੇ ਲੱਤਾਂ ਬਾਹਾਂ ਪੀੜ ਹੁੰਦੀਆਂ, ਸੌਂਦੀ ਸੀ ਹੱਥ ਪੈਰ, ਉਹ ਵੀ ਮੈਂ- ਉਹ ਵੀ ਸੌਣਾ ਬੰਦ ਹੋ ਗਿਆ।
ਹੱਥ ਪੈਰ ਹੱਥ ਪੈਰ ਸੌਣੋਂ ਵੀ ਠੀਕ ਹੋ ਗਿਆ ਤੇ ਇਰੈਕਸ਼ਨ ਵੀ ਵੱਧ ਗਈ ਆ।
ਹੂੰ, ਤੇ ਜਿਹੜੇ ਚੱਕਰ ਚੁੱਕਰ ਜਿਹੇ ਆਉਂਦੇ ਉਹ ਵੀ ਹੁਣ ਬੰਦ ਹੋ ਗਿਆ।
ਉਹ ਵੀ ਬੰਦ ਹੋ ਗਿਆ। ਇਹਨਾਂ ਨੂੰ ਨਾ, ਇਹਨਾਂ ਨੂੰ ਹੋਰ ਨਹੀਂ ਕੋਈ ਪ੍ਰੋਬਲਮ ਖਾਸ ਹੈਗੀ, ਇਹ ਮਤਲਬ ਜਿਹੜੀ ਸੈਕਸ ਦੀ ਵੀਕਨੈਸ ਹੈ ਨਾ, ਉਹਦੇ ਵਾਸਤੇ ਹੀ ਕਹਿੰਦੇ ਆ।
ਹੂੰ ਹੂੰ ਹੂੰ, ਦਵਾਈ ਬੜੀ ਕਾਮਯਾਬ ਆ।
ਕਾਮਯਾਬ ਆ।
ਹੂੰ।
ਠੀਕ ਹੈ, ਠੀਕ ਆ। ਤੇ ਟਾਈਮ ਦਾ ਵੀ ਫਰਕ ਪਿਆ?
ਟਾਈਮ ਦਾ ਮੈਂ ਕੋਈ ਨੋਟਿਸ ਨਹੀਂ ਕੀਤਾ, ਪਰ ਪੈ- ਪੈ- ਪਿਆ ਹੋਊਗਾ ਫਿਰ ਫਰਕ।
ਟਾਈਮ ਦਾ ਤੁਸੀਂ ਨੋਟ ਕੀਤਾ?
ਨੋਟਿਸ।
ਨੋਟਿਸ ਤੁਸੀਂ ਫਿਰ ਕਾਹਦਾ ਕੀਤਾ, ਇਰੈਕਸ਼ਨ ਦਾ?
ਹਾਂ, ਮੈਂ ਇਹੋ ਚੀਜ਼ਾਂ ਨੋਟਿਸ ਕੀਤਾ ਬਸ।
ਹੂੰ।
ਜਿਹੜਾ ਮੈਨੂੰ ਮਤਲਬ ਜ਼ਿਆਦਾ ਜਾਪਦਾ ਨਾ ਕਿ ਲੱਤਾਂ ਬਾਹਾਂ ਮੇਰੇ ਹੱਥ ਪੈਰ ਸੁੰਦੇ ਸੀ, ਜਿਹੜਾ ਮੈਂ ਚੱਕਰ ਚੁੱਕਰ ਆਉਂਦੇ ਕਿ ਯਾਰ ਮੇਰਾ ਦਿਮਾਗ ਨਹੀਂ ਕੰਮ ਕਰਦਾ ਸੀ, ਇਹ ਚੀਜ਼ਾਂ ਮੈਂ ਨੋਟਿਸ ਕੀਤਾ।
ਹਾਂ ਹਾਂ ਹਾਂ। ਤੇ ਰਾਤ ਵਾਲੀ ਪਾਵਰ?
ਉਹ ਫਿਰ ਹੋ ਗਿਆ ਸਹੀ ਸੈੱਟ। ਹਾਂ, ਉਹ ਵੀ ਪਾਵਰ ਪੂਰੀ।
ਉਹ ਉਹ ਵਧੀਆ।
ਹਾਂ, ਵਧੀਆ।
ਠੀਕ ਠੀਕ। ਇਹਨਾਂ ਨੇ ਤੇ ਰਾਤ ਵਾਲੀ ਪਾਵਰ ਨੂੰ ਵਧਾਉਣਾ ਆ।
ਹੂੰ ਹੂੰ।
ਠੀਕ ਹੈ, ਮਤਲਬ ਤੁਹਾਨੂੰ ਸੈਟੀਸਫੈਕਸ਼ਨ ਹੈ ਨਾ ਉਸ ਦਵਾਈ ਦੇ ਨਾਲ?
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਤਸੱਲੀ ਪੂਰੀ?
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ, ਵੀਰ ਨੇ ਸੁਣ ਲਈ ਗੱਲ ਸਾਰੀ ਹੁਣ।
ਠੀਕ, ਚਲੋ ਜੀ, ਚੰਗਾ ਜੀ।
ਅੱਜ ਉਹਨਾਂ ਨੂੰ ਦਿੰਨੇ ਮੈਡੀਸਨ, ਠੀਕ ਹੈ।
ਠੀਕ, ਚੰਗਾ ਡਾਕਟਰ ਸਾਹਿਬ, ਓਕੇ।
ਓਕੇ। ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।